ਤਲਵਾੜੇ 'ਚ ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ। ਇਸ ਵੇਲੇ ਖੜ੍ਹੇ ਹਾਂ ਵਾਰਡ ਨੰਬਰ 12 ਦੇ ਵਿੱਚ, ਜਿੱਥੇ ਕਿ ਕਾਂਗਰਸ ਪਾਰਟੀ ਤੋਂ ਉਮੀਦਵਾਰ ਸ਼ੀਤਲ ਅਰੋੜਾ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ, ਘਰ ਘਰ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅੱਜ ਉਹਨਾਂ ਨਾਲ ਗੱਲਬਾਤ ਕਰ, ਘਰ ਘਰ ਜਾ ਕੇ ਕੰਪੇਨ ਕੀਤੀ ਜਾ ਰਹੀ, ਵੋਟਾਂ ਮੰਗੀਆਂ, ਕਿੱਦਾਂ ਦਾ ਪਿਆਰ ਮਿਲ ਰਿਹਾ?
ਹਾਂਜੀ, ਪਿਆਰ ਤੇ ਜੀ ਪੂਰਾ ਮਿਲ ਰਿਹਾ ਹੈ, ਇਹ 'ਚ ਕੋਈ ਸ਼ੱਕ ਨਹੀਂਗਾ।
ਇਸ ਵਾਰਡ ਤੋਂ ਤੁਹਾਡੇ ਪਹਿਲੇ ਹਸਬੈਂਡ ਰਹੇ ਆ, ਆਪਣੇ ਐਮਸੀ ਰਹੇ ਆ।
ਹਾਂਜੀ।
ਉਹਨਾਂ ਦੇ ਕੀਤੇ ਕੰਮਾਂ ਤੇ ਕਿਵੇਂ ਦੇਖਦੇ ਲੋਕ?
ਨਹੀਂ, ਬਿਲਕੁਲ ਜੀ, ਕੰਮ ਤਾਂ ਇਹਨਾਂ ਨੇ ਪੂਰੇ ਕਰਵਾਏ ਹੈ। ਅਸੀਂ ਜਿੱਥੇ ਵੀ ਵੋਟ ਮੰਗਣ ਜਾ ਰਹੇ, ਹਰ ਕੋਈ ਇਹ ਕਹਿ ਰਿਹਾ ਕਿ ਜੀ ਤੁਸੀਂ ਜਦੋਂ ਆਵਾਜ਼ ਮਾਰੀ ਹੈ, ਤੁਸੀਂ ਹਾਜ਼ਰ ਹੋਏ ਹੋ ਤੇ ਕਦੀ ਪਿੱਠ ਨਹੀਂ ਦਿਖਾਈ ਹੈ, ਤੇ ਵੋਟ ਦਾ ਤਾਂ ਕਹਿ ਹੀ ਰਹੇ ਹੈ ਉਸ ਹਿਸਾਬ ਨਾਲ।
ਅਗਰ ਐਮਸੀ ਬਣਦੇ ਹੋ ਤਾਂ ਕਿਹੜੇ ਕੰਮ ਤੁਹਾਡੇ ਵੱਲੋਂ ਕੀਤੇ ਜਾਣਗੇ?
ਜੀ, ਜੋ ਕੰਮ ਹੋਣਗੇ ਦੇਖੋ ਤੇ ਕਰਵਾਵਾਂਗੇ ਹੀ ਨਾ, ਪਹਿਲੇ ਕਦੀ ਆਪਾਂ ਪਿੱਠ ਦਿਖਾਈ ਹੈ, ਨਾ ਅੱਗੇ ਕਦੀ ਦਿਖਾਵਾਂਗੇ।
ਬਾਰਿਸ਼ ਵੀ ਲੱਗੀ ਹੋਈ ਹੈ, ਮਹਿਲਾ ਦਾ ਜੋਸ਼ ਦੇਖਿਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਬਾਰਿਸ਼ ਲੱਗੀ ਹੋਈ ਹੈ, ਮਹਿਲਾ ਸ਼ਕਤੀ ਸਾਰੀ ਮੇਰੇ ਨਾਲ ਹੈ, ਕਿਉਂਕਿ ਇਹਨਾਂ ਦਾ ਸਭ ਦਾ ਪਿਆਰ ਮੈਨੂੰ ਮਿਲ ਰਿਹਾ, ਕਿਉਂਕਿ ਇਹ ਜਾਣਦੇ ਆ ਕਿ ਮੇਰੇ ਹਸਬੈਂਡ ਨੇ ਕੰਮ ਕਰਵਾਏ ਹੈ ਤੇ ਉਹਨਾਂ ਨੇ ਕੰਮ ਕਰਵਾਏ ਆ 5 ਸਾਲ, ਤੇ ਇਹ ਵੀ ਮੇਰੇ ਵਾਸਤੇ ਟਾਈਮ ਕੱਢ ਰਹੇ ਹੁਣ ਜਦੋਂ ਸਾਨੂੰ ਲੋੜ ਹੈਗੀ ਹੈ।
ਹੁਣ ਤੁਸੀਂ ਆਪਣੇ ਵਾਰਡ ਵਾਸੀ ਨੂੰ ਕੀ ਅਪੀਲ ਕਰਨਾ ਚਾਹੋਗੇ, ਸ਼ਹਿਰ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗੀ ਜੀ, ਦੇਖੋ ਜੇ ਤੁਹਾਨੂੰ ਲੱਗਦਾ ਹੈ ਵੀ ਇਹਨਾਂ ਨੇ ਕੰਮ ਕਰਵਾਏ ਹੈ ਤੇ ਇੱਕ ਵਾਰੀ ਸਾਨੂੰ ਫਿਰ ਤੋਂ ਮੌਕਾ ਦਿੱਤਾ ਜਾਵੇ ਕਿ ਆਪਾਂ ਫੀਲਡ ਵਿੱਚ ਆ ਕੇ ਜਿਹੜੇ ਰਹਿ ਗਏ ਆ ਕੰਮ ਜਾਂ ਕੁਝ ਨਵੇਂ ਕੰਮ ਜਿਹੜੇ ਹੋਣਗੇ, ਉਹ ਵੀ ਅਸੀਂ ਕਰਾ ਸਕੀਏ।
ਹੋਰ ਵੀ ਮਹਿਲਾ ਤੇ ਮੌਜੂਦ ਨੇ, ਗੱਲਬਾਤ ਕਰਦੇ ਆ। ਹਾਂਜੀ ਮੈਡਮ, ਚੋਣ ਪ੍ਰਚਾਰ ਕੀਤਾ ਜਾ ਰਿਹਾ, ਕਿੱਦਾਂ ਦਾ ਪਿਆਰ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਆ ਰਿਹਾ ਭਈਆ।
ਕੀ ਲੱਗਦਾ ਇਸ ਵਾਰ?
ਇਸ ਵਾਰ ਲੱਗਦਾ ਹੈ ਕਿ ਜਿਸ ਤਰ੍ਹਾਂ ਰਿਸਪੌਂਸ ਹੈਗਾ ਹੈ, ਬਹੁਤ ਵਧੀਆ ਰਿਸਪੌਂਸ ਆਏਗਾ, ਬਹੁਤ ਅੱਛੇ ਮਾਰਜਨ ਨਾਲ ਅਸੀਂ ਜਿੱਤਾਂਗੇ। ਮੁਕਾਬਲਾ ਤਾਂ ਦੇਖੋ ਭਈਆ, ਵੋਟਾਂ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਅੱਛੇ ਮਾਰਜਨ ਨਾਲ ਜਿੱਤਾਂਗੇ।
ਸ਼ੀਤਲ ਅਰੋੜਾ ਇੱਕ ਮਹਿਲਾ ਨੇ।
ਹਾਂਜੀ।
ਮਹਿਲਾ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮਹਿਲਾ ਸ਼ਕਤੀ ਪ੍ਰੋਪਰ ਸਾਡੇ ਨਾਲ ਹੈਗੀ ਹੈ। ਭਈਆ ਨੇ ਕੰਮ ਕੀਤੇ ਹੈ, ਭਈਆ ਹੀ ਕੰਮ ਕਰਨਗੇ, ਠੀਕ ਹੈ। ਇਹਨਾਂ ਨੇ ਜਦੋਂ ਵੀ ਕਿਸੇ ਨੇ ਵੀ ਆਵਾਜ਼ ਮਾਰੀ ਹੈ, ਇਹ ਦੋਨੋਂ ਹਸਬੈਂਡ ਵਾਈਫ ਜਾਂਦੇ ਰਹੇ ਹੈ। ਪਿਛਲੇ 5 ਸਾਲਾਂ 'ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿਤੇ ਵੀ ਪਿੱਛੇ ਰਹਿਣ ਦੀ, ਹਮੇਸ਼ਾ ਅੱਗੇ ਹੋ ਕੇ ਕੰਮ ਕੀਤੇ ਨੇ ਤੇ ਅੱਗੇ ਵਾਸਤੇ ਵੀ ਇਹ ਕਰਨਗੇ।
ਗੱਲਬਾਤ ਕੀਤੀ ਹੈ ਵਾਰਡ ਨੰਬਰ 12 ਵਿੱਚ ਜੋ ਮਹਿਲਾ ਸ਼ੀਤਲ ਅਰੋੜਾ ਜੀ ਆਪਣੀ ਕਿਸਮਤ ਅਜ਼ਮਾ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਨੂੰ ਐਮਸੀ ਬਣਾਇਆ ਜਾਂਦਾ ਹੈ ਤੇ ਜਿਹੜੇ ਵੀ ਤਲਵਾੜੇ ਦੇ ਰੁਕੇ ਹੋਏ ਕੰਮ ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਪਰ ਇਹ ਤਾਂ ਹੁਣ 2 ਮਾਰਚ ਨੂੰ ਹੀ ਪਤਾ ਲੱਗੂਗਾ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ।